ਪੰਜਾਬ ਦੇ ਜੇਲ੍ਹ ਵਿਭਾਗ ਦੇ ਵਿੱਚ ਅਧਿਆਪਕਾਂ ਦੀ ਪੱਕੀ ਭਰਤੀ ਹੋਈ ਹੈ। ਪਹਿਲੀ ਵਾਰ ਜੇਲ੍ਹਾਂ 'ਚ ਰੱਖੇ ਗਏ ਪੱਕੇ ਅਧਿਆਪਕ, 15 ਜੇਬੀਟੀ ਅਧਿਆਪਕਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ। ਜੇਲ੍ਹਾਂ ਵਿੱਚ ਕੈਦੀਆਂ ਨੂੰ ਪੜਾਉਣਗੇ ਭਰਤੀ ਕੀਤੇ ਗਏ ਅਧਿਆਪਕ। ਜੇਲ੍ਹਾਂ 'ਚ ਜਨਮ ਲੈਣ ਵਾਲੇ ਬੱਚਿਆਂ ਨੂੰ ਵੀ ਇਹ ਅਧਿਆਪਕ ਪੜਾਉਣਗੇ। ਪੰਜਾਬ ਅੰਦਰ ਪਹਿਲੀ ਵਾਰ ਜੇਲ੍ਹਾਂ ਅੰਦਰ ਅਧਿਆਪਕਾਂ ਦੀ ਭਰਤੀ ਹੋਈ ਹੈ। 15 ਜੇਬੀਟੀ ਅਧਿਆਪਕਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ। ਇਹ ਅਧਿਆਪਕ ਜੇਲ੍ਹਾਂ ਦੇ ਵਿੱਚ ਪੜਾਉਣਗੇ। ਪੱਕੇ ਤੌਰ ਤੇ ਇਹਨਾਂ ਨੂੰ ਨਿਯੁਕਤ ਕੀਤਾ ਗਿਆ। ਜੇਲ੍ਹਾਂ ਵਿੱਚ ਪੈਦਾ ਹੋਣ ਵਾਲੇ ਬੱਚਿਆਂ ਨੂੰ ਵੀ ਇਹੋ ਅਧਿਆਪਕ ਪੜਾਉਣਗੇ।
ਪੰਜਾਬ ਦੀਆਂ ਜੇਲ੍ਹਾਂ ਵਿੱਚ ਜਿੱਥੇ ਕੈਦੀਆਂ ਨੂੰ ਸੁਧਾਰਨ ਦਾ ਕੰਮ ਹੁੰਦਾ, ਉੱਥੇ ਹੁਣ ਬਹੁਤ ਸਾਰੇ ਜਿਹੜੇ ਕੈਦੀਆਂ ਦੇ ਨਾਲ ਉਹਨਾਂ ਦੇ ਬੱਚੇ ਜੇਲ੍ਹਾਂ ਦੇ ਵਿੱਚ ਪਹੁੰਚਦੇ ਨੇ, ਉਹਨਾਂ ਦੀ ਪੜ੍ਹਾਈ ਦੇ ਵਿੱਚ ਕੋਈ ਵਿਘਨ ਨਾ ਪਵੇ, ਇਸ ਲਈ ਪੰਜਾਬ ਸਰਕਾਰ ਦੇ ਵੱਲੋਂ ਨਵਾਂ ਕਦਮ ਚੁੱਕਿਆ ਗਿਆ ਔਰ 15 ਪਹਿਲੀ ਵਾਰ ਰੈਗੂਲਰ ਜੇਬੀਟੀ ਟੀਚਰ ਨੇ ਜਿਹੜੇ ਉਹ ਜੇਲ੍ਹਾਂ ਦੇ ਲਈ ਰੱਖੇ ਗਏ ਨੇ। ਇਸ ਵਕਤ ਜੇਲ੍ਹ ਮੰਤਰੀ ਲਾਲਜੀਤ ਸਿੰਘ ਭੁੱਲਰ ਸਾਹਿਬ ਮੇਰੇ ਨਾਲ ਨੇ। ਭੁੱਲਰ ਸਾਹਿਬ, ਨਿਯੁਕਤੀ ਅੱਜ ਕੀਤੀ ਗਈ ਹੈ ਤਾਂ ਕਿ ਕਿਸੇ ਦੀ ਸਟੱਡੀ ਦੇ ਵਿੱਚ ਕੋਈ ਵਿਘਨ ਨਾ ਪਵੇ ਕਿਸੇ ਦੇ ਮਾਪਿਓ ਦੀ ਗਲਤੀ ਦੇ ਕਾਰਨ।
ਇਹ ਜਿਹੜੀ ਭਰਤੀ ਕੀਤੀ ਗਈ ਆ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਤੋਂ ਮਨਜ਼ੂਰੀ ਲੈ ਕੇ 22 ਜੇਬੀਟੀ ਟੀਚਰਾਂ ਦੀ ਭਰਤੀ ਕੀਤੀ ਆ, ਜਿਹਦੇ 'ਚ 15 ਨੂੰ ਅੱਜ ਅਸੀਂ ਨਿਯੁਕਤੀ ਪੱਤਰ ਦੇ ਦਿੱਤੇ ਆ। ਜਿਹੜਾ ਸੱਤਾਂ ਦਾ ਉਹ ਵੀ ਥੋੜ੍ਹੇ ਦਿਨਾਂ 'ਚ ਇਹਨਾਂ ਦਾ ਜਿਹੜਾ ਉਹ ਕਵਰ ਹੋ ਜਾਣੇ ਆ, ਜਿਹੜੇ ਕੋਈ ਪੇਪਰ ਰਹਿੰਦੇ ਆ ਜਾਂ ਕੋਈ ਜਿਹੜਾ ਵੀ ਵਿਘਨ ਹੈ ਉਹ ਪੂਰਾ ਕਰਕੇ ਉਹਨਾਂ ਬੱਚਿਆਂ ਨੂੰ ਵੀ ਦੇਵਾਂਗੇ। ਤੇ ਇਹ ਭਰਤੀ ਤਾਂ ਹੀ ਕੀਤੀ ਗਈ ਹੈ, ਜਿਵੇਂ ਕਈ ਮਾਵਾਂ ਪ੍ਰੈਗਨੈਂਟ ਹੁੰਦੀਆਂ, ਉਹਨਾਂ ਦੇ ਜਿਵੇਂ ਬੱਚਿਆਂ ਦਾ ਬਰਥ ਜੇਲ੍ਹ ਦੇ ਵਿੱਚ ਹੀ ਹੁੰਦਾ, ਤੇ ਇਹ ਰੂਲ ਆ 6 ਸਾਲ ਤੱਕ ਬੱਚੇ ਨੇ ਜੇਲ੍ਹ ਦੇ ਵਿੱਚ ਹੀ ਰਹਿਣਾ ਹੁੰਦਾ ਮਾਂ ਦੇ ਨਾਲ। ਤੇ 6 ਸਾਲ ਤੋਂ ਨਿੱਕੀ ਉਮਰ ਦੇ ਸਾਡੇ ਕੋਲ 50 ਦੇ ਕਰੀਬ ਬੱਚੇ ਆ, ਉਹਨਾਂ ਬੱਚਿਆਂ ਨੂੰ ਵੀ ਇਹ ਟੀਚਰ ਪੜ੍ਹਾਉਣਗੇ। ਨਾਲ ਜੇਲ੍ਹ ਦੇ ਵਿੱਚ ਕੋਈ ਭਾਵੇਂ ਵੱਡੀ ਉਮਰ ਦਾ ਜਾਂ ਛੋਟੀ ਉਮਰ ਦਾ ਆਉਂਦਾ, ਕੋਈ ਵੀ ਉੱਥੇ ਇਹਨਾਂ ਤੋਂ ਸਿੱਖਿਆ ਲੈ ਸਕਦਾ। ਇਹ ਹੁਣ ਜੇ ਸਰਕਾਰ ਚੰਗੀ ਆ ਤੇ ਟੀਚਰ ਅਫਸਰ ਸਾਰੇ ਚੰਗੇ ਤਰੀਕੇ ਦੇ ਨਾਲ ਵਰਤਾਓ ਕਰਦੇ। ਤੇ ਗਾਂਹ ਵੀ ਆਉਣ ਵਾਲੇ ਸਮੇਂ 'ਚ ਅਸੀਂ 179 ਦੇ ਕਰੀਬ ਜਿਹੜੇ ਵਾਰਡਰ ਭਰਤੀ ਕਰਨੇ ਆ, ਉਹ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਜਲਦੀ ਭਰਤੀ ਕਰਾਂਗੇ। ਤੇ ਜਿੰਨੀ ਵੀ ਸਾਡੀ ਜੇਲ੍ਹ ਡਿਪਾਰਟਮੈਂਟ ਦੇ ਵਿੱਚ ਜਿਹੜੇ ਸਾਡੇ ਪੁਲਿਸ ਮੁਲਾਜ਼ਮਾਂ ਦੀ, ਵਾਰਡਰ ਦੀ, ਮੇਟਰਨ ਦੀ ਜਾਂ ਹੋਰ ਵੀ ਜਿੰਨੇ ਵਿੱਚ ਰੈਂਕ ਨੇ, ਉਹ ਸਾਰਿਆਂ ਦੀ ਭਰਤੀ ਜਿਹੜੀ ਉਹ ਪ੍ਰੋਪਰ ਕਰਾਂਗੇ, ਤਾਂ ਜੋ ਜੇਲ੍ਹਾਂ ਦੇ ਵਿੱਚ ਕਿਸੇ ਵੀ ਜਿਹੜਾ ਕੋਈ ਕੈਦੀ ਆ, ਮੁਜਰਮ ਆ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬੰਦਾ, ਉਹਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਮਾਨਦਾਰ ਸਰਕਾਰ ਬਣੀ ਆ, ਨਹੀਂ ਤੇ ਪਹਿਲੀਆਂ ਸਰਕਾਰਾਂ ਤੇ ਜਾਂ ਐਮਐਲਏ ਮੰਤਰੀ ਦੀ ਸਿਫਾਰਿਸ਼ ਤੇ ਜਾਂ ਪੈਸੇ ਚਾਹੀਦੇ ਹੁੰਦੇ ਸੀ ਤੇ ਫੇਰ ਨੌਕਰੀ ਮਿਲਦੀ। ਇਹ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਦੋਂ ਦੀ ਸਰਕਾਰ ਬਣੀ ਆ, 50,000 ਤੋਂ ਵੱਧ ਨੌਕਰੀਆਂ ਸਰਦਾਰ ਭਗਵੰਤ ਸਿੰਘ ਮਾਨ ਨੇ ਦਿੱਤੀਆਂ, ਤੇ ਦਿੱਤੀਆਂ ਮੈਰਿਟ ਦੇ ਆਧਾਰ ਤੇ, ਜਿਹੜੇ ਬੱਚੇ ਲਾਇਕ ਸਨ, ਯੋਗ ਸਨ। ਇਹ ਵੀ ਬੱਚੇ ਲਾਇਕ ਨੇ, ਯੋਗ ਨੇ, ਤੇ ਤਾਂ ਹੀ ਤਿੰਨ ਤਿੰਨ ਚਾਰ ਚਾਰ ਨੌਕਰੀਆਂ ਮਿਲੀਆਂ। ਤੇ ਪ੍ਰਮਾਤਮਾ ਕਿਰਪਾ ਕਰੇ, ਇਹ ਚੌਥੀ ਨਹੀਂ ਹੋ ਸਕਦਾ ਇਹਨਾਂ ਨੂੰ ਹੋਰ ਵੱਡੀ ਨੌਕਰੀ ਮਿਲ ਜੇ। ਤੇ ਇਹ ਤੇ ਵੇਖੋ ਯੋਗਤਾ ਹੈ ਨਾ ਬੱਚੇ ਦੀ, ਜਿਹੜਾ ਬੱਚਾ ਯੋਗ ਆ ਉਹ ਅੱਗੇ ਵੀ ਅਪਲਾਈ ਕਰੇ, ਜੇ ਉਹਨੂੰ ਵੱਡੀ ਨੌਕਰੀ ਮਿਲਦੀ ਆ ਤੇ ਇਹਦੇ 'ਚ ਕੀ ਹਰਜ ਆ, ਉਹ ਵੱਡੀ ਨੌਕਰੀ ਵਾਲੇ ਪਾਸੇ ਜਾਵੇ।
ਇੱਕ ਖਾਸ ਤਰੀਕੇ ਦੇ ਨਾਲ ਨਵੀਆਂ ਜੇਲ੍ਹਾਂ ਬਣਾਉਣ ਦਾ ਵੀ ਪ੍ਰਪੋਜ਼ਲ ਬਣਾਇਆ ਹੋਇਆ ਹੈਗਾ ਤਾਂ ਕਿ ਕੈਦੀਆਂ ਦੀ ਗਿਣਤੀ ਜੇਲ੍ਹਾਂ 'ਚੋਂ ਘਟਾਈ ਜਾ ਸਕੇ, ਕਿਉਂਕਿ ਸੁਰੱਖਿਆ ਹੋਰ ਉਹਦੇ ਨਾਲ ਸਖਤ ਹੋ ਜਾਂਦੀ ਹੈ।
ਸਾਡੀ ਜਿਹੜੀ ਮੇਨ ਜੇਲ੍ਹ ਬਣਦੀ ਪਈ ਆ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜਗਰਾਉਂ ਦੇ ਨੇੜੇ ਕਾਦਰ ਬਖਸ਼ ਗੋਰਚੀਆਂ ਪਿੰਡ ਆ, ਉੱਥੇ 50 ਏਕੜ ਦੇ ਵਿੱਚ ਜੇਲ੍ਹ ਬਣਦੀ ਪਈ ਆ। 100 ਕਰੋੜ ਰੁਪਈਏ ਤੋਂ ਵੱਧ ਉੱਥੇ ਲਾਗਤ ਲੱਗਣ ਜਾ ਰਹੀ ਆ ਤੇ ਜਿਹਦੇ ਵਿੱਚ 300 ਤੋਂ ਵੱਧ ਜਿਹੜੇ ਖਤਰਨਾਕ ਕੈਦੀ ਜਾਂ ਗੈਂਗਸਟਰ ਉਹਨਾਂ ਨੂੰ ਰੱਖਿਆ ਜਾਊਗਾ। ਤੇ ਇਹ ਜੇਲ੍ਹ ਬਿਲਕੁਲ ਹਾਈ ਸਿਕਿਉਰਿਟੀ ਜੇਲ੍ਹ ਹੋਊਗੀ, ਜਿਹ 'ਚ ਜੈਮਰ ਲੱਗੇ ਹੋਣਗੇ, ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਆ ਵੀ ਉੱਥੇ ਚਿੜੀ ਵੀ ਪਰ ਨਾ ਮਾਰ ਸਕੇ, ਇਸ ਤਰ੍ਹਾਂ ਦੀ ਅਤੀ ਆਧੁਨਿਕ ਜੇਲ੍ਹ ਜਿਹੜੀ ਇਹ ਬਣਾਈ ਜਾ ਰਹੀ ਆ। ਜਲਦੀ ਬਣ ਕੇ ਇਹ ਤਿਆਰ ਹੋਵੇਗੀ, ਜਿਹਦੇ ਨਾਲ ਪੰਜਾਬ ਵਾਸੀਆਂ ਨੂੰ ਸੁੱਖ ਸ਼ਾਂਤੀ ਵਾਲਾ ਮਾਹੌਲ ਮਿਲੂਗਾ।
ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਜੀ ਬਹੁਤ।
ਸੋ ਬਹੁਤ ਸਾਰੇ ਕੈਂਡੀਡੇਟ ਖੜੇ ਹੋਏ ਨੇ, ਕਿਹੜੇ ਨੇ ਜਿਨ੍ਹਾਂ ਨੂੰ ਦੂਜੀ, ਤੀਜੀ, ਚੌਥੀ ਨੌਕਰੀ ਹੈ? ਤੁਹਾਡੀ ਕਿਹੜੀ ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਰਘੂ ਹੈ ਜੀ।
ਰਘੂ ਜੀ, ਕਿੰਨੀਆਂ ਨੌਕਰੀਆਂ ਹੁਣ ਤੱਕ ਕਰ ਚੁੱਕੇ, ਅੱਗੇ ਅੱਜ ਤੁਹਾਡਾ?
ਸਰ, ਮੇਰੀ 4 ਦੇ ਵਿੱਚ ਸਿਲੈਕਸ਼ਨ ਹੋ ਚੁੱਕੀ ਆ। ਪਹਿਲੀ ਭਰਤੀ ਮੇਰੀ ਸੀਗੀ 2364, ਫਿਰ ਮੇਰੀ ਆਈ 6635, ਫਿਰ 22 ਜੇਲ੍ਹ ਡਿਪਾਰਟਮੈਂਟ ਤੇ ਫਿਰ ਸਰ ਮੇਰੀ 5994। ਸਰ, ਮੈਂ ਚਾਰਾਂ ਵਿੱਚ ਸਿਲੈਕਟਡ ਕੈਂਡੀਡੇਟ ਹਾਂ ਤੇ ਅੱਜ ਮੈਂ ਸਰ ਇਹ 22 ਜੇਲ੍ਹ ਡਿਪਾਰਟਮੈਂਟ ਦੇ ਵਿੱਚ ਜੁਆਇਨ ਕਰਾਂਗਾ।
ਇਹ ਅੱਛੀ ਲੱਗੀ ਚਾਰਾਂ ਚ, ਮਤਲਬ ਚੁਆਇਸ ਨਾਲ ਨੌਕਰੀ ਤੁਸੀਂ ਲੈ ਰਹੇ ਹੋ। ਪਹਿਲਾਂ ਹੀ ਹੁੰਦਾ ਸੀ ਨੌਕਰੀ ਮਿਲ ਜੇ ਚੰਗੀ ਗੱਲ ਹੈ।
ਸਰ ਨਹੀਂ, ਚੋਇਸ ਦੇ ਨਾਲ ਤੇ ਇੰਟਰਸਟ ਦੇ ਨਾਲ ਹੈ ਇਹ ਮੇਰੀ ਸਰ।
ਤੁਹਾਡਾ ਕੀ ਨਾਮ ਹੈ, ਕਿੰਨਵੀਂ ਨੌਕਰੀ ਹੈ?
ਦੂਜੀ।
ਪਹਿਲਾਂ ਇਸ ਤੋਂ ਪਹਿਲਾਂ ਕਿਹੜੀ ਨੌਕਰੀ?
23 ਚੌਂਕ 'ਚ।
23 64 ਚ।
ਹਾਂਜੀ।
ਤਾਂ 23 64 ਚ ਸਿਲੈਕਸ਼ਨ ਹੋ ਗਈ, ਫਿਰ ਇਦੋਂ ਚ ਉਧਰ ਸਿਲੈਕਸ਼ਨ ਹੋ ਗਈ।
ਹਾਂਜੀ, ਇੱਥੇ ਠੀਕ ਹੈ ਜੀ।
ਇੱਥੇ ਠੀਕ ਲੱਗਿਆ। ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਦੀ ਦੂਜੀ ਨੌਕਰੀ, ਕਿਸੇ ਦੀ ਤੀਜੀ ਨੌਕਰੀ। ਇਸ ਪਾਸੇ ਕਿੰਨਵੀਂ ਕਿੰਨਵੀਂ ਨੌਕਰੀ ਵਾਲੇ ਹੋ? ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਵੀਰਤਾ ਕੰਬੋਜ ਹੈ। ਸਰ, ਮੇਰੀ 5994 ਵਿੱਚ ਵੀ ਸਿਲੈਕਸ਼ਨ ਹੋਈ ਹੋਈ ਹੈ।
ਹੋਰ?
ਸਰ, ਏਕਾ 22 ਚ ਹੋ ਗਈ।
ਤੇ ਇਹ ਦੂਜੀ ਦੋ ਨੌਕਰੀਆਂ ਮਿਲ ਗਈਆਂ?
ਹਾਂਜੀ ਸਰ, ਮੇਰੀਆਂ ਦੋ ਨੌਕਰੀਆਂ।
ਸੋਚਿਆ ਸੀਗਾ ਵੀ ਦੋ ਨੌਕਰੀਆਂ ਮਿਲ ਜਾਣ? ਕਿਉਂਕਿ ਆਮ ਤੌਰ ਤੇ ਜਦੋਂ ਪੜ੍ਹਦੇ ਸੀ ਨਾ, ਕਹਿੰਦੇ ਸੀ ਨੌਕਰੀ ਨਹੀਂ ਹੈਗੀ ਜੀ, ਨੌਕਰੀ ਨਹੀਂ ਮਿਲ ਰਹੀ।
ਹਾਂਜੀ ਸਰ, ਨੌਕਰੀ ਇੱਕ ਮਿਲਣੀ ਬਹੁਤ ਔਖੀ ਹੈ, ਪਰ ਮਾਨ ਸਰਕਾਰ ਦੀ ਬਦੌਲਤ ਅੱਜ ਸਾਨੂੰ ਦੋ ਦੋ ਨੌਕਰੀਆਂ ਮਿਲ ਰਹੀਆਂ ਨੇ।
ਤਾਂ ਦੋ ਦੋ ਨੌਕਰੀਆਂ, ਤਿੰਨ ਤਿੰਨ ਨੌਕਰੀਆਂ। ਤੁਹਾਡਾ ਕੀ ਨਾਮ ਹੈ?
ਰਾਜਵੀਰ ਕੌਰ ਜੀ।
ਕਿੰਨਵੀਂ ਨੌਕਰੀ ਹੈ ਰਾਜਵੀਰ?
ਸਰ, ਮੇਰੀ ਥਰਡ ਹੈ ਜੀ।
ਪਹਿਲਾਂ ਕਿੱਥੇ ਕਿੱਥੇ ਹੋ?
ਸਿਲੈਕਸ਼ਨ ਕੀਤੀ ਹੋਈ ਹੈ, ਹੋਈ ਹੋਈ ਹੈ ਜੀ, ਤੇ ਜੇਲ੍ਹ ਡਿਪਾਰਟਮੈਂਟ ਵਿੱਚ ਸੈਕਿੰਡ ਹੈ ਜੀ। ਪੰਜਾਬ ਪੁਲਿਸ ਵਿੱਚ ਵੀ ਸਿਲੈਕਸ਼ਨ ਹੋਈ ਹੋਈ ਸੀ ਜੀ।
ਤਾਂ ਪੁਲਿਸ 'ਚ ਮਹਿਕਮਾ ਨਾਲ ਦਾ ਹੀ ਮਿਲ ਗਿਆ, ਇੱਕ 'ਚ ਦੋ ਮਹਿਕਮੇ ਮਿਲ ਗਏ ਤੁਹਾਨੂੰ।
ਹਾਂਜੀ ਸਰ।
ਤੁਹਾਡਾ ਕੀ ਨਾਮ ਹੈ ਵੀਰੇ?
ਸੁਖਚੈਨ ਸਿੰਘ ਸਰ।
ਸੁਖਚੈਨ ਜੀ, ਕਿੰਨਵੀਂ ਨੌਕਰੀ ਹੈ?
ਤੀਜੀ ਹੈ ਸਰ।
ਤੀਜੀ ਨੌਕਰੀ, ਕਿੰਨੇ ਸਾਲਾਂ 'ਚ?
ਸਰ, ਇਹ ਆਹੀ 3 ਕੁ ਸਾਲ ਦੇ ਵਿੱਚ ਸਰ।
ਇਸ ਤੋਂ ਪਹਿਲਾਂ ਕਿਹੜੀ ਕਿਹੜੀ ਨੌਕਰੀ ਕੀਤੀ?
2364 ਤੇ 5994 ਸਰ, ਉਹਨਾਂ ਵਿੱਚ ਸਰ ਮੈਂ ਸਿਲੈਕਟਡ ਹੈਗਾ ਸਰ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਨੂੰ ਦੋ ਨੌਕਰੀਆਂ, ਕਿਸੇ ਨੂੰ ਤਿੰਨ ਨੌਕਰੀਆਂ, ਔਰ ਅੱਜ ਜੇਲ੍ਹ ਡਿਪਾਰਟਮੈਂਟ ਨੂੰ ਵੀ ਪਹਿਲੀ ਵਾਰ ਆਪਣੇ ਰੈਗੂਲਰ ਜਿਹੜੇ ਟੀਚਰ ਨੇ ਉਹ ਮਿਲੇ ਨੇ। ਕੈਮਰਾਮੈਨ ਅਸ਼ਵਨੀ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।